ਆਈਏ ਖੁਦਾਵੰਦ ਖੁਦਾ ਦਾ ਮੁਕੱਦਸ ਔਰ ਪਵਿੱਤਰ ਜ਼ਿੰਦਾ ਵਚਨ ਸੁਣਾਂਗੇ। ਤੋ ਮੈਂ ਵਿਸ਼ਵਾਸ ਕਰਦਾ ਹਾਂ ਕਿ ਇਹ ਵਚਨ ਜਦੋਂ ਤੁਸੀਂ ਸੁਣੋਗੇ ਤੁਹਾਨੂੰ ਬੜੀ ਕਿਰਪਾ ਤੇ ਖੁਦਾਵੰਦ ਬਰਕਤ ਦੇ ਵਾਸਤੇ ਤਿਆਰ ਕਰੇਗਾ ਔਰ ਇਹਨਾਂ ਵਚਨਾਂ ਦੇ ਵਿੱਚ ਤੁਹਾਨੂੰ ਬੜੀ ਸ਼ਾਂਤੀ ਔਰ ਬੜੀ ਕਿਰਪਾ ਮਿਲੇਗੀ। ਔਰ ਸੱਚਮੁੱਚ ਅੱਜ ਦੀ ਸਵੇਰ ਜਿਹੜੀ ਆ, ਅੱਜ ਦਾ ਦਿਨ ਜਿਹੜਾ ਆ, ਬਹੁਤ ਆਪ ਸਭ ਦੇ ਲਈ ਮੁਬਾਰਕ ਹੋਵੇਗਾ। ਸੋ ਆਈਏ ਜਦੋਂ ਅਸੀਂ ਵਚਨ ਸੁਣਦੇ ਹਾਂ, ਯੂਹੰਨਾ ਦੀ ਅੰਜੀਲ ਉਹਦੇ ਛੇ ਅਧਿਆਇ ਉਹਦਾ ਸਤਾਈ ਵਚਨ, ਤੇ ਪ੍ਰਭੂ ਯਿਸੂ ਨੇ ਇਸ ਤਰ੍ਹਾਂ ਕਰਕੇ ਕਿਹਾ ਕਿ ਨਾਸ ਹੋਣ ਵਾਲੇ ਭੋਜਨ ਲਈ ਮਿਹਨਤ ਨਾ ਕਰੋ, ਸਗੋਂ ਉਸ ਭੋਜਨ ਲਈ ਮਿਹਨਤ ਕਰੋ ਜੋ ਸਦੀਪਕ ਜੀਵਨ ਤੀਕਰ ਰਹਿੰਦਾ ਹੈ। ਸੋ ਆਈਏ ਖੁਦਾ ਦੇ ਕਲਾਮ ਇਹ ਜੋ ਦਿੱਤੇ ਹੋਏ ਇਹਨਾਂ ਤੇ ਵਿਚਾਰ ਜਦੋਂ ਕਰਦੇ ਹਾਂ ਤੇ ਪ੍ਰਭੂ ਦੇ ਕਲਾਮ ਦੇ ਵਿੱਚ ਇਸ ਤਰ੍ਹਾਂ ਕਰਕੇ ਬਿਆਨ ਕੀਤਾ ਹੈ ਕਿ ਇਨਸਾਨ ਮਿਹਨਤ ਕਰਦਾ ਹੈ, ਕੰਮ ਕਰਦਾ ਆ, ਪਰ ਬਾਈਬਲ ਕਹਿੰਦੀ ਹੈ ਕਿ ਨਾਸ ਹੋਣ ਵਾਲੇ ਲਈ ਮਿਹਨਤ ਨਾ ਕਰੋ। ਜੋ ਕੰਮ ਨਾਸ ਹੋ ਜਾਣਾ, ਜੋ ਕੰਮ ਖਤਮ ਹੋ ਜਾਣਾ, ਉਹਦੇ ਲਈ ਮਿਹਨਤ ਅਸੀਂ ਕਾਹਨੂੰ ਕਰਦੇ ਹਾਂ? ਔਰ ਉਹ ਨਾਸ ਨਾ ਹੋਵੇ, ਖੁਦਾਵੰਦ ਯਿਸੂ ਮਸੀਹ ਸਾਡਾ ਧਿਆਨ ਉਧਰ ਨੂੰ ਦਿਵਾਉਣਾ ਚਾਹੁੰਦਾ ਆ ਕਿ ਸਾਡੀ ਮਿਹਨਤ ਬਹੁਤ ਆਸੀਸ ਵਾਲੀ ਬਣੇ, ਸਾਡਾ ਕੰਮ ਜਿਹੜਾ ਬਹੁਤ ਜਿਹੜਾ ਉਹ ਫਾਇਦੇਮੰਦ ਹੋਵੇ। ਅੱਜ ਜੋ ਵੀ ਸਾਨੂੰ ਖੁਦਾ ਨੇ ਕੰਮ ਦਿੱਤਾ ਹੋਇਆ ਹੈ, ਜਦੋਂ ਅਸੀਂ ਪ੍ਰਭੂ ਦਾ ਭੈ ਰੱਖ ਕੇ ਕੰਮ ਕਰਦੇ ਹਾਂ, ਇਸੇ ਕਰਕੇ ਪੌਲੁਸ ਰਸੂਲ ਨੇ ਇਹ ਗੱਲ ਕਹੀ ਕਿ ਹੇ ਨੌਕਰੋ, ਪੂਰੇ ਡਰ ਦੇ ਨਾਲ, ਪਰਮੇਸ਼ਵਰ ਦੇ ਡਰ ਦੇ ਨਾਲ ਆਪਣੇ ਮਾਲਕਾਂ ਦੇ ਅਧੀਨ ਰਹੋ। ਜੋ ਵੀ ਸਾਨੂੰ ਖੁਦਾ ਨੇ ਕੰਮ ਦਿੱਤਾ, ਚਾਹੇ ਉਹ ਨੌਕਰੀ ਆ, ਚਾਹੇ ਦੁਕਾਨ ਆ, ਚਾਹੇ ਉਹ ਬਿਜ਼ਨਸ ਕੋਈ ਵੀ ਖੁਦਾ ਨੇ ਦਿੱਤਾ ਹੈ, ਕਾਰੋਬਾਰ ਜੋ ਵੀ ਦਿੱਤਾ ਆ, ਔਰ ਉਹ ਸਾਨੂੰ ਸਾਰੇ ਕਾਰੋਬਾਰ ਜਿਹੜੇ ਆ ਉਹ ਪਰਮੇਸ਼ਵਰ ਦੇ ਡਰ ਦੇ ਨਾਲ ਤੇ ਪ੍ਰਭੂ ਦੇ ਭੈ ਦੇ ਨਾਲ ਤੇ ਦਿਲ ਲਗਾ ਕੇ ਕਰਨੇ ਚਾਹੀਦੇ ਆ। ਅਸੀਂ ਜੋ ਵੀ ਕੰਮ ਰੱਬ ਨੇ ਦਿੱਤਾ ਆ, ਖੁਦਾ ਨੇ ਸਾਨੂੰ, ਉਹ ਪਰਮੇਸ਼ਵਰ ਦੇ ਭੈ ਦੇ ਨਾਲ ਜਦੋਂ ਕਰਦੇ ਆ ਤੇ ਉਹਦੇ ਵਿੱਚ ਬਹੁਤ ਸਾਨੂੰ ਆਨੰਦਦਾਈ ਕੰਮ ਕਰਨ ਵਿੱਚ ਵੀ ਮਿਲਦੀ ਹੈ। ਪਰ ਜਿਹੜਾ ਅਸੀਂ ਲੋਭ ਲਾਲਚ ਦੇ ਨਾਲ ਕਰਦੇ ਹਾਂ ਔਰ ਆਪਣੇ ਮਾਲਕਾਂ ਦੇ ਵੀ ਅਧੀਨ ਨਹੀਂ ਰਹਿੰਦੇ, ਪ੍ਰਭੂ ਦੇ ਅਧੀਨ ਨਹੀਂ ਰਹਿੰਦੇ, ਸਿਰਫ ਅਸੀਂ ਲਾਲਚ ਦੇ ਜਦੋਂ ਅਧੀਨ ਰਹਿੰਦੇ ਹਾਂ ਔਰ ਉਸ ਕੰਮ ਦੇ ਵਿੱਚ ਕੋਈ ਆਨੰਦ ਨਹੀਂ ਆਉਂਦਾ, ਉਸ ਕੰਮ ਦੇ ਵਿੱਚ ਕੋਈ ਵੀ ਆਨੰਦਤਾਈ ਨਹੀਂ ਮਿਲਦੀ।
ਇਸੇ ਕਰਕੇ ਪ੍ਰਭੂ ਯਿਸੂ ਨੇ ਕਿਹਾ, ਉਹ ਇਨਸਾਨ ਦੀ ਜਿਹੜੀ ਮਿਹਨਤ ਆ ਉਹ ਸਾਰੀ ਬੇਕਾਰ ਚਲੀ ਜਾਂਦੀ ਹੈ। ਔਰ ਸਵੇਰ ਤੋਂ ਲੈ ਕੇ, ਇਸੇ ਕਰਕੇ ਪ੍ਰਭੂ ਦਾ ਕਲਾਮ ਜਦੋਂ ਜ਼ਬੂਰਾਂ ਦੀ ਪੋਥੀ ਇੱਕ ਸੌ ਸਤਾਈ ਨੰਬਰ ਪੜ੍ਹੋਗੇ ਪਹਿਲਾ ਵਚਨ, ਤੇ ਇਨਸਾਨ ਕੰਮ ਧੰਦਾ ਤੇ ਕਰਦਾ, ਬਹੁਤ ਜ਼ਿਆਦਾ ਕਰਦਾ ਲੋਭ ਲਾਲਚ ਦੇ ਨਾਲ, ਪਰ ਉਹਦੇ ਵਿੱਚ ਆਨੰਦ ਨਹੀਂ, ਕਿਉਂਕਿ ਖੁਦਾ ਦੀ ਕਿਰਪਾ ਨਹੀਂ ਹੈਗੀ। ਔਰ ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਸਵੇਰ ਤੋਂ ਉੱਠਣਾ ਤੇ ਵੀ ਸਾਰਾ ਦਿਨ ਕੰਮ ਧੰਦਾ ਕਰਨਾ, ਜੇਕਰ ਰੱਬ ਯਹੋਵਾ ਖੁਸ਼ ਨਹੀਂ, ਰੱਬ ਯਹੋਵਾ ਦਾ ਡਰ ਨਹੀਂ, ਤੇ ਸਾਰੀ ਮਿਹਨਤ ਵਿਅਰਥ ਹੋ ਜਾਂਦੀ ਹੈ। ਇੱਕ ਸੌ ਸਤਾਈ ਨੰਬਰ ਦੇ ਪਹਿਲੇ ਵਚਨ 'ਚ ਲਿਖਿਆ ਆ ਕਿ ਸਾਰੀ ਮਿਹਨਤ ਵਿਅਰਥ ਹੋ ਜਾਂਦੀ ਹੈ। ਜਦੋਂ ਅਸੀਂ ਪ੍ਰਭੂ ਦੇ ਡਰ ਤੇ ਭੈ ਦੇ ਨਾਲ ਕੰਮ ਕਰਦੇ ਹਾਂ ਤੇ ਖੁਦਾਵੰਦ ਦੇ ਫਜ਼ਲ ਦੇ ਦੁਆਰਾ ਉਹ ਕੰਮ ਵੀ ਸਾਨੂੰ ਬਹੁਤ ਫਾਇਦੇਮੰਦ ਮਿਲਦਾ ਹੈ ਔਰ ਉਸ ਕੰਮ ਦੇ ਨਾਲ ਸਾਡਾ ਵਿਸ਼ਵਾਸ ਵੀ ਪ੍ਰਭੂ ਦੇ ਉੱਤੇ ਬਣਦਾ ਹੈ। ਤੇ ਜਿਵੇਂ ਪੰਜ ਰੋਟੀਆਂ ਨੂੰ ਖੁਦਾ ਨੇ ਬਰਕਤ ਦਿੱਤੀ, ਪੰਜ ਹਜ਼ਾਰ ਜਣਾ ਰੱਜ ਗਿਆ, ਇਸੇ ਤਰ੍ਹਾਂ ਜਿਹੜਾ ਕੰਮ ਰੱਬ ਦੇ ਡਰ ਦੇ ਨਾਲ ਅਸੀਂ ਕਰਦੇ ਹਾਂ ਉਹ ਥੋੜ੍ਹਾ ਵੀ ਹੋਵੇ ਤੇ ਉਹਦੇ 'ਚ ਬਹੁਤ ਬਰਕਤ ਹੁੰਦੀ ਹੈ ਪ੍ਰਭੂ ਯਿਸੂ ਦੇ ਫਜ਼ਲ ਦੇ ਦੁਆਰਾ। ਇਸੇ ਕਰਕੇ ਵਚਨ ਵਿੱਚ ਲਿਖਿਆ ਆ ਕਹਾਵਤਾਂ ਦੇ ਵਿੱਚ ਕਿ ਬਹੁਤੇ ਨਾਲੋਂ ਥੋੜ੍ਹਾ ਚੰਗਾ ਜਿਹੜਾ ਪਰਮੇਸ਼ਵਰ ਦੇ ਭੈ ਦੇ ਨਾਲ ਹੋਵੇ। ਜਦੋਂ ਅਸੀਂ ਪਰਮੇਸ਼ਵਰ ਦੇ ਭੈ ਦੇ ਨਾਲ ਤੇ ਪਰਮੇਸ਼ਵਰ ਦੇ ਡਰ ਦੇ ਨਾਲ ਅਸੀਂ ਕੰਮ ਕਰਦੇ ਹਾਂ, ਥੋੜ੍ਹਾ ਕੰਮ ਕਰਦੇ ਹਾਂ, ਤੇ ਉਹਦੇ ਵਿੱਚ ਬਹੁਤ ਮਿੱਠੀ ਔਰ ਆਨੰਦ ਭਰੀ ਨੀਂਦ ਹੁੰਦੀ ਹੈ ਔਰ ਆਨੰਦ ਭਰਿਆ ਅਸੀਂ ਜੀਵਨ ਗੁਜ਼ਾਰਦੇ ਹਾਂ। ਪਰ ਜਿਹੜਾ ਕੰਮ ਪਰਮੇਸ਼ਵਰ ਦੇ ਭੈ ਤੇ ਰੱਬ ਦੇ ਡਰ ਤੋਂ ਬਿਨਾਂ ਹੁੰਦਾ ਆ, ਲੋਭ ਲਾਲਚ ਨਾਲ ਹੁੰਦਾ ਆ, ਉਹਦੇ ਵਿੱਚ ਘਬਰਾਹਟ ਹੈ। ਔਰ ਬਹੁਤ ਕੰਮ ਲੋਭ ਲਾਲਚ ਦੇ ਨਾਲ ਜਦੋਂ ਮਿਹਨਤ ਕਰਦਾ ਹੈ, ਕੰਮ ਕਰਦਾ ਬੰਦਾ, ਚੋਰੀ ਕਰਦਾ, ਗੁਨਾਹ ਕਰਦਾ, ਜਦੋਂ ਲੋਭ ਲਾਲਚ ਦੇ ਨਾਲ, ਤੇ ਸਾਰੀ ਉਹਦੇ ਵਿੱਚ ਘਬਰਾਹਟ ਹੁੰਦੀ ਹੈ, ਉਹ ਨਾਸ ਹੋ ਜਾਣਾ ਸਾਰਾ ਕੁਛ। ਪਰ ਜਦੋਂ ਉਹਦੇ ਵਿੱਚ ਨਾ ਬੰਦੇ ਨੂੰ ਮਿੱਠੀ ਨੀਂਦ, ਨਾ ਮਿੱਠਾ ਰਹਿਣਾ, ਨਾ ਚੰਗਾ ਬੈਠਣਾ, ਡਰ ਤੇ ਫਿਕਰ ਰਹਿੰਦਾ। ਪਰ ਜਿਹੜਾ ਕੰਮ ਪਰਮੇਸ਼ਵਰ ਦੇ ਡਰ ਦੇ ਨਾਲ ਇੱਕ ਨੇਕ ਤੇ ਬਹੁਤ ਵਧੀਆ ਕਰਕੇ ਹੁੰਦਾ ਹੈ, ਉਹਦੇ ਵਿੱਚ ਬਹੁਤ ਆਨੰਦ ਵੀ ਆਉਂਦਾ ਕੰਮ ਕਰਨ ਵਿੱਚ, ਔਰ ਉਸ ਕੰਮ ਦੇ ਵਿੱਚ ਬਰਕਤ ਵੀ ਹੁੰਦੀ ਹੈ, ਉਸ ਕੰਮ ਦੇ ਵਿੱਚ ਬੜੀ ਆਸੀਸ ਵਿੱਚ ਹੁੰਦੀ ਹੈ ਬਰਕਤ ਵਾਲੇ ਕੰਮ 'ਚ। ਤੋ ਇਸ ਕਰਕੇ ਪ੍ਰਭੂ ਜੀ ਦਾ ਕਲਾਮ ਕਹਿੰਦਾ, ਨਾਸ ਹੋਣ ਵਾਲੇ ਭੋਜਨ ਲਈ ਮਿਹਨਤ ਨਾ ਕਰੋ।
ਜਦੋਂ ਅਸੀਂ ਪਰਮੇਸ਼ਵਰ ਦੇ ਭੈ ਦੇ ਵਿੱਚ, ਖੁਦਾ ਦੇ ਡਰ ਦੇ ਵਿੱਚ ਕੰਮ ਕਰਾਂਗੇ ਤਾਂ ਫਿਰ ਬਹੁਤ ਆਸੀਸ ਮਿਲੇਗੀ। ਤੋ ਪ੍ਰਭੂ ਜੀ ਦਾ ਕਲਾਮ ਜਦੋਂ ਹਜ਼ਈ ਦੀ ਪੋਥੀ ਉਹਦੇ ਪਹਿਲਾ ਪਹਿਲੇ ਹੀ ਪੋਥੀ ਉਹਦੇ ਛੇ ਵਚਨ ਨੂੰ ਪੜ੍ਹਦੇ ਜੋ, ਤੇ ਵਚਨ ਦੇ ਵਿੱਚ ਲਿਖਿਆ ਆ ਕਿ ਜਿਹੜਾ ਰੱਬ ਤੋਂ ਬਿਨਾਂ ਤੇ ਭੈ ਦੇ ਬਿਨਾਂ ਹੁੰਦਾ ਕੰਮ ਸਾਡਾ, ਉਹ ਨਾਸ ਵਾਲੀ ਥੈਲੀ ਦੇ ਵਿੱਚ ਪਾਉਂਦੇ ਆ, ਜਿਹਨੂੰ ਸੇਕ ਹੈ ਨਹੀਂ, ਸੌਰੀ, ਜਿਹਨੂੰ ਸੇਕ ਆ, ਔਰ ਉਸ ਗੁਥਲੀ ਦੇ ਵਿੱਚ ਅਸੀਂ ਜਿਹੜਾ ਆਪਣੀ ਕਮਾਈ ਪਾਉਂਦੇ ਆ। ਮਜ਼ਦੂਰ ਆਪਣੀ ਕਮਾਈ ਸੇਕ ਵਾਲੀ ਥੈਲੀ ਦੇ ਵਿੱਚ ਪਾਉਂਦਾ ਔਰ ਜਿਹਨੂੰ ਫਿਰ ਲੱਭਦੀ ਨਹੀਂ ਕਮਾਈ। ਇਸ ਕਰਕੇ ਜਦੋਂ ਅਸੀਂ ਰੱਬ ਦੇ ਡਰ ਦੇ ਵਿੱਚ ਕੰਮ ਕਰਦੇ ਹਾਂ ਤੇ ਉਹ ਬਹੁਤ ਆਸੀਸਮਈ ਬਣਦਾ ਹੈ ਔਰ ਬੜੀ ਬਰਕਤ ਵਾਲਾ ਬਣਦਾ ਹੈ। ਮੈਂ ਉਮੀਦ ਰੱਖਦਾ ਹਾਂ ਕਿ ਜ਼ਰੂਰ ਇਹ ਕਲਾਮ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਜੋ, ਸੰਸਾਰਿਕ ਵੀ, ਤੇ ਪ੍ਰਭੂ ਦੇ ਡਰ ਦੇ ਨਾਲ ਕਰਦੇ ਜੋ, ਤੇ ਉਹਦੇ ਵਿੱਚ ਬੜੀ ਬਰਕਤ ਆਉਂਦੀ ਹੈ, ਉਹਦੇ ਵਿੱਚ ਬੜੀ ਆਸੀਸ ਆਉਂਦੀ ਹੈ। ਜਦੋਂ ਆਪਾਂ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਕੇ ਕੰਮ ਕਰਾਂਗੇ, ਈਮਾਨ ਕਰਕੇ ਕੰਮ ਕਰਾਂਗੇ ਤੇ ਉਹਦੇ ਡਰ ਦੇ ਵਿੱਚ ਕੰਮ ਕਰਾਂਗੇ, ਨੇਕ ਕੰਮ ਕਰਾਂਗੇ ਤੇ ਵਫਾਦਾਰੀ ਦੇ ਨਾਲ ਕੰਮ ਕਰਾਂਗੇ, ਤੋ ਯਾਦ ਰੱਖੀਏ ਜ਼ਬੂਰਾਂ ਦੀ ਪੋਥੀ ਦੇ ਵਿੱਚ ਲਿਖਿਆ ਆ ਕਿ ਆਪਣਾ ਕੰਮ, ਆਪਣਾ ਬਿਜ਼ਨਸ ਜਦੋਂ ਯਹੋਵਾ ਪਰਮੇਸ਼ਰ ਉੱਤੇ ਸੁੱਟ ਕੇ ਕੰਮ ਕਰੇਗਾ ਤੇ ਤੇਰੇ ਸਾਰੇ ਮਨੋਰਥ ਪੂਰੇ ਹੋਣਗੇ। ਥੋੜਾ ਕੰਮ ਹੋਏਗਾ, ਉਹਦੇ ਵਿੱਚ ਬਹੁਤੀ ਬਰਕਤ ਰੱਬ ਦੇਵੇ। ਖੁਦਾਵੰਦ ਆਸੀਸ ਦੇਵੇ, ਖੁਦਾਵੰਦ ਬੜੀ ਬਰਕਤ ਦੇ। ਆਮੀਨ, ਆਮੀਨ, ਆਮੀਨ।